ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂ ਬਹੁਤ ਹੀ ਟੇਸਟੀ ਸਟਫਿੰਗ ਤੇ ਚੀਜ਼ ਵਾਲਾ lachha paratha, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਅੱਜ ਆਪਾਂ ਬਹੁਤ ਹੀ ਸੀਕ੍ਰੇਟ ਤਰੀਕੇ ਦੇ ਨਾਲ lachha paratha ਬਣਾਇਆ ਜੋ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਬਹੁਤ ਹੀ ਪਸੰਦ ਆਏਗਾ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਓ ਬਣਾਉਣੇ ਆ। ਹਾਂਜੀ, ਪਹਿਲਾਂ ਆਪਾਂ ਰੋਟੀ ਨੂੰ ਵੇਲ ਲਾਂਗੇ, ਫਿਰ ਆਪਾਂ ਇਹਦੇ ਉੱਪਰ ਥੋੜਾ ਘਿਓ ਲਗਾ ਦਾਂਗੇ, ਫਿਰ ਇਸ ਨੂੰ ਫੋਲਡ ਕਰ ਦਾਂਗੇ, ਫਿਰ ਇਸ ਤਰੀਕੇ ਦੇ ਨਾਲ ਫੋਲਡ ਕਰ ਦਾਂਗੇ। ਤੇ ਦੇਖੋ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰ, ਕੈਰਟ, ਥੋੜੀ ਜਿਹੀ ਆਪਾਂ ਪਾਵਾਂਗੇ ਕੈਬੇਜ, ਜਿਹਨੂੰ ਆਪਾਂ ਪੱਤਾ ਗੋਭੀ ਵੀ ਕਹਿ ਦਿੰਨੇ ਆ, ਥੋੜੀ ਪਾਵਾਂਗੇ ਚਿੱਲੀ ਫਲੈਕਸ, ਥੋੜਾ ਨਮਕ ਟੇਸਟ ਅਨੁਸਾਰ। ਹਾਂਜੀ, ਹੁਣ ਆਪਾਂ ਇਹਨੂੰ ਫੇਰ ਉਸੇ ਤਰੀਕੇ ਦੇ ਨਾਲ ਫੋਲਡ ਕਰਾਂਗੇ, ਰਾਉਂਡ ਬਣਾ ਕੇ ਫੇਰ ਇਸ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਫੋਲਡ ਕਰ ਲਓ। ਇਹ ਬਹੁਤ ਹੀ ਟੇਸਟੀ ਤੇ ਕਰੰਚੀ ਬਣੇਗਾ। ਹਾਂਜੀ, ਹੁਣ ਆਪਾਂ ਨੇ ਆਪਣਾ lachha paratha ਸਿਕਣ ਲਈ ਪਾ ਦਿੱਤਾ ਹੈ, ਹੁਣ ਇਹਨੂੰ ਪਕਾਵਾਂਗੇ ਜੀ। ਹੁਣ ਆਪਾਂ ਇਹਦੇ ਉੱਪਰ ਥੋੜੀ ਜਿਹੀ ਚੀਜ਼ ਸਲਾਈਸ ਪਾ ਦਾਂਗੇ। ਹਾਂਜੀ ਫਰੈਂਡ, ਦੇਖੋ ਚੀਜ਼ lachha paratha ਆਪਣਾ ਬਣ ਕੇ ਤਿਆਰ ਹੈ। ਦੇਖੋ, ਹੁਣ ਆਪਾਂ ਇਹਨੂੰ ਸਲਾਈਸ ਦੇ ਵਿੱਚ ਕੱਟ ਕਰ ਦਾਂਗੇ। ਹਾਂਜੀ ਫਰੈਂਡਸ, ਦੇਖੋ ਆਪਣਾ lachha paratha ਬਣ ਕੇ ਬਿਲਕੁਲ ਤਿਆਰ ਹੈ, ਬਿਲਕੁਲ ਚੀਜ਼ੀ, ਤੇ ਆਪਾਂ ਨੇ ਸਾਰੇ ਸਟਫਿੰਗ ਵੀ ਕੀਤੀ ਹੈ। ਇਸ ਤਰੀਕੇ ਨਾਲ ਬਣਾਉਣਾ। ਵੀਡੀਓ ਚੰਗੀ ਲੱਗਦੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।